ਪਾਲੇ।
ਹਾਂਜੀ ਸਰ।
ਕੋਈ ਗੱਲ ਸੁਣਾ ਦੇ ਯਾਰ ਵਧੀਆ ਜਿਹੀ।
ਗੱਲ ਸੁਣ ਲਓ ਜੀ। ਗੱਲ ਤੁਹਾਨੂੰ ਫਿਰ ਸ਼ਿਵਜੀ ਮਹਾਰਾਜ ਵੇਲੇ ਦੀ ਸੁਣਾਉਂਦੇ ਹਾਂ।
ਸੁਣਾ ਦੇ।
ਤੇ ਸ਼ਿਵਜੀ ਤੇ ਪਾਰਵਤੀ ਤੁਰੇ ਜਾਂਦੇ ਸੀਗੇ ਰਾਹ ਦੇ ਵਿੱਚ।
ਅੱਛਾ।
ਤੁਰੇ ਜਾਂਦੇ ਸੀ ਤੇ ਰਾਹ 'ਚ ਭਾਈ ਜ਼ਿਮੀਂਦਾਰ ਭਰਾ ਬੈਠੇ ਸੀਗੇ। ਖੂਹ ਤੇ ਚਲੇ ਗਏ ਸ਼ਿਵਜੀ ਮਹਾਰਾਜ ਤੇ ਪਾਰਵਤੀ। ਤੇ ਪਾਰਵਤੀ ਕਹਿੰਦੀ ਵੀ ਅੱਜ ਇੱਕ ਜੱਟਾਂ ਤੋਂ ਛੱਲੀਆਂ ਖਾਵਾਂਗੇ।
ਅੱਛਾ।
ਵੀ ਛੱਲੀਆਂ ਖਾਣੀਆਂ ਨੇ। ਕਹਿੰਦਾ ਆਪਾਂ ਜੱਟਾਂ ਨੂੰ ਕਹਿ ਦੇਣਾ ਭਾਈ ਲਿਆ ਦੇਣਗੇ, ਛੱਲੀਆਂ ਦਾ ਕੀ ਹੈ। ਅੱਛਾ ਭਾਈ, ਲੈ ਵੀ ਸੇਵਕੋ, ਕਹਿੰਦਾ ਪਾਣੀ ਧਾਣੀ ਪਿਆਓ ਤੇ ਨਾਲੇ ਇੱਕ ਨਾ ਮਾਈ ਪਾਰਵਤੀ ਵਾਸਤੇ ਛੱਲੀਆਂ ਖਵਾਓ ਕਹਿੰਦਾ ਅੱਜ। ਕਹਿੰਦਾ ਬਾਬਾ ਜੀ ਖਵਾ ਦਿੰਦੇ ਆ, ਛੱਲੀਆਂ ਦਾ ਕੀ ਹੈ, ਆਪਣੇ ਆਪਣੇ ਛੱਲੀਆਂ ਨੇ। ਆਪਾਂ ਕਿਹੜਾ ਕਿਸੇ ਤੋਂ ਹੋਰ ਲਿਆਉਣੀਆਂ ਨੇ। ਇੱਕ ਕਹਿੰਦਾ ਵੀ ਤੂੰ ਤਾਂ ਅੱਗ ਮਚਾ ਤੇ ਮੈਂ ਛੱਲੀਆਂ ਲਿਆਉਣਾ। ਕਹਿੰਦਾ ਵੀ ਠੀਕ ਹੈ। ਉਸ ਤੋਂ ਬਾਅਦ ਕੀ ਹੋਇਆ ਭਾਈ, ਉਹ ਛੱਲੀਆਂ ਲਿਆਏ। ਹੁਣ ਛੱਲੀਆਂ ਹੁੰਦੀਆਂ ਨੇ ਕੋਈ ਕਿਤੇ, ਕੋਈ ਕਿਤੇ, ਕੋਈ ਕਿਤੇ। ਹੁਣ ਉਹ ਕੀ ਹੋਇਆ, ਉਹ ਕਹਿੰਦਾ ਵੀ ਯਾਰ ਆਪਦਿਓਂ ਛੱਲੀਆਂ ਤੋੜਾਂਗੇ, ਕਹਿੰਦਾ ਸਾਰਾ ਕਿਆਰਾ ਲੱਗ ਜੂਗਾ। ਆਪਾਂ ਕਹਿੰਦਾ ਯਾਰ ਐਂ ਕਰਦੇ ਆਂ, ਕੁਛ ਉਹਨਾਂ ਦੇ ਤੋੜ ਲੈਂਦੇ ਹਾਂ, ਦੂਜਿਆਂ ਦੇ, ਗੁਆਂਢੀਆਂ ਦੇ।
ਅੱਛਾ।
ਅੱਛਾ, ਉਹਨੇ ਕੀ ਕਰਿਆ ਜੀ, ਅੱਠ ਛੱਲੀਆਂ ਤਾਂ ਆਪਦਿਓਂ ਤੋੜ ਲਈਆਂ। 16 ਛੱਲੀਆਂ ਜੀ ਦੂਜੇ ਗੁਆਂਢੀਆਂ ਤੋਂ ਤੋੜ ਲਈਆਂ।
ਅੱਛਾ।
ਹਾਂ, ਤੇ ਉਹ ਵੀ ਛੱਲੀਆਂ ਲੈ ਕੇ ਆਏ ਭਾਈ, ਪ੍ਰਸੰਨ ਹੋ ਗਏ ਪੂਰੇ, ਛੱਲੀਆਂ ਖਵਾਈਆਂ ਐ ਜਮਾਂ, ਮਾਤਾ ਵੀ ਤੇ ਸ਼ਿਵਜੀ ਵੀ ਐ ਪ੍ਰਸੰਨ ਹੋ ਗਏ ਜਮਾਂ।
ਖੁਸ਼ ਹੋ ਗਏ ਕਹਿਣ ਦਾ।
ਖੁਸ਼ ਹੋ ਗਏ, ਹਾਂ। ਹੁਣ ਮਾਤਾ ਕਹਿੰਦੀ ਹੈ, ਕਹਿੰਦੀ ਵੀ ਇਹਨਾਂ ਨੂੰ ਵਰਦਾਨ ਦੇ। ਅਖੇ ਵਰਦਾਨ? ਅਖੇ ਹਾਂ। ਅਖੇ ਲੈ ਭਾਈ, ਆਹ ਤੁਹਾਨੂੰ ਸ਼ੰਖ ਦਿੰਨੇ ਆ।
ਅੱਛਾ।
ਜਿਹੜਾ ਛੱਲੀਆਂ ਲਿਆਇਆ ਸੀ, ਆਹ ਕਹਿੰਦਾ ਤੈਨੂੰ ਸ਼ੰਖ ਦਿੰਨੇ ਆ, ਇਹ ਸ਼ੰਖ ਦੇ ਵਿੱਚ ਫੂਕ ਮਾਰਿਆ ਕਰ ਤੇ ਜਿਹੜੀ ਚੀਜ਼ ਮੰਗਿਆ ਕਰੇਗਾ ਉਹ ਚੀਜ਼ ਤੇਰੇ ਘਰੇ ਆ ਜਾਇਆ ਕਰੂ।
ਅੱਛਾ, ਸ਼ੰਖ ਵਜਾਉਣ ਨਾਲ।
ਸ਼ੰਖ ਵਜਾਉਣ ਨਾਲ। ਤੇ ਪਰ ਕਹਿੰਦਾ ਤੇਰੇ ਗੁਆਂਢੀਆਂ ਦੇ ਘਰੇ ਵੱਧ ਜਾਇਆ ਕਰੂਗੀ।
ਦੁੱਗਣੀ ਜਾਇਆ ਕਰੂ, ਹੈਂ?
ਦੁੱਗਣੀ ਜਾਇਆ ਕਰੂਗੀ।
ਹਾਂ।
ਕਹਿੰਦਾ ਜੀ ਉਹ ਕਿਵੇਂ? ਕਹਿੰਦਾ ਵੀ ਉਹ ਤੈਨੂੰ ਵੀ ਪਤਾ ਹੀ ਹੈ।
ਹਾਂ।
ਪਰ ਸ਼ੰਖ ਇਹ ਤੈਨੂੰ ਦਿੰਨੇ ਆ, ਜੇ ਤੂੰ ਇੱਕ ਚੀਜ਼ ਮੰਗਿਆ ਕਰੇਗਾ ਤੇਰੇ ਗੁਆਂਢੀਆਂ ਦੇ ਘਰੇ ਦੋ ਜਾਇਆ ਕਰਨਗੀਆਂ।
ਡਬਲ ਜਾਇਆ ਕਰੂ।
ਡਬਲ ਜਾਇਆ ਕਰੂ। ਤੇ ਕਹਿੰਦਾ ਜੀ ਸ਼ੰਖ ਤਾਂ ਵਧੀਆ, ਪਰ ਵਰ ਕਹਿੰਦਾ ਦੂਜੇ ਨੂੰ ਬਾਹਲਾ ਦਿੰਦਾ ਏ।
ਹਾਂ।
ਤੇ ਫਿਰ ਹੈ ਕਿ ਵੀ ਇਹ ਵੀ ਪੁੱਠਾ ਗੇਅਰ ਵੀ ਲੱਗ ਜਾਂਦਾ ਇਹਦਾ। ਪਾਰਵਤੀ ਕਹਿੰਦੀ ਵੀ ਇਹ ਮੇਰਾ ਵਰਦਾਨ ਹੈ।
ਹਾਂ।
ਪੁੱਠਾ ਵੀ ਲੱਗ ਜੂ ਕਹਿੰਦੀ।
ਅੱਛਾ।
ਹਾਂ, ਅਖੇ ਪੁੱਠਾ ਵੀ ਲੱਗ ਜੂ। ਅਖੇ ਚੱਲ ਠੀਕ ਹੈ ਭਾਈ। ਤੇ ਜੱਟ ਭਾਈ ਉਹ ਆਇਆ, ਸ਼ੰਖ ਉਹਨੇ ਟਾਂਟ ਤੇ ਧਰਤਾ, ਕਹਿੰਦਾ ਆਪਾਂ ਤਾਂ ਵਜਾਉਂਦੇ ਹੀ ਨਹੀਂ, ਛੱਡ ਪਰਾਂ ਯਾਰ।
ਤੇ ਉਹਦੇ ਘਰ ਵਾਲੀ ਕਹਿੰਦੀ, ਇਹ ਕੀ ਹੈ? ਅਖੇ ਤਾਂ ਬਾਬੇ ਨੇ ਸੰਖ ਦਿੱਤਾ ਸੀ। ਅਖੇ ਫਿਰ ਇਹਨੂੰ ਵਜਾ ਲੈ।
ਹਾਂ।
ਅਖੇ ਨਾ, ਵਜਾਉਣਾ ਨਹੀਂ ਹੈਗਾ ਇਹ, ਇਹ ਗਵਾਂਢੀਆਂ ਨੂੰ ਵਰ ਵੱਧ ਦਿੰਦਾ ਹੈ। ਆਪਾਂ ਨੂੰ ਤਾਂ ਵਰ ਹੀ ਨਹੀਂ ਦਿੰਦਾ ਇਹ, ਆਪਾਂ ਨੂੰ ਵਰ ਘੱਟ ਦਿੰਦਾ ਹੈ। ਤੇ ਕਹਿੰਦਾ ਇਹ ਟਾਣ ਤੇ ਪਿਆ ਤੇ ਮੈਂ ਪਾਸਲੇ ਪਿੰਡ ਜਾ ਕੇ ਆਉਣਾ, ਤੇ ਇਹਨੂੰ ਤੂੰ ਕਹਿੰਦਾ ਵਜਾਈਂ ਨਾ। ਕਹਿੰਦੀ ਚੰਗਾ ਜੀ। ਉਹ ਤਾਂ ਵਗ ਗਿਆ ਬਾਹਰ। ਉਸ ਤੋਂ ਬਾਅਦ ਕੀ ਹੋਇਆ, ਉਹ ਭਾਈ ਆਇਆ ਤੇ ਉਹਦੇ ਘਰ ਵਾਲੀ ਨੇ ਚੱਕਿਆ ਸੰਖ। ਲੈ ਕਹਿੰਦੀ ਵੀ ਹੁਣ ਆਪ ਘਰੇ ਤਾਂ ਭੁੱਖੇ ਮਰਦੇ ਆ, ਵੀ ਇਹ ਸੰਖ ਹੁਣ ਕੁਛ ਦੇਊ ਕਿ ਨਹੀਂ, ਹੋਰ ਉਹਦਾ ਕੀ ਫਾਇਦਾ ਹੋਇਆ ਵੀ ਫਿਰ ਸੰਖ ਦਾ। ਉਹਨੇ ਭਾਈ ਚੱਕਿਆ ਸੰਖ, ਕਹਿੰਦੀ ਹੇ ਗੁਰੂ ਕੇ ਸੰਖ, ਮੈਨੂੰ 200 ਰੁਪਿਆ ਚਾਹੀਦਾ, ਮੈਂ ਸਮਾਨ ਸਮੂਨ ਲਿਆਉਣਾ।
ਹਾਂ। ਅੱਛਾ।
ਭਾਈ ਉਹਦੇ ਫੂਕ ਮਾਰਨੀ ਦੇਰ ਸੀ, ਡਿੱਗਣ ਲੱਗ ਗਏ ਜੀ ਉੱਤੋਂ ਨੋਟ। 200 ਰੁਪਿਆ ਉਹਦੇ ਘਰੇ ਡਿੱਗ ਪਿਆ। 500, 400 ਰੁਪਿਆ ਗੁਆਂਢੀਆਂ ਦੇ ਘਰੇ ਡਿੱਗ ਪਿਆ। ਉਹ ਕਹਿੰਦੀ ਵੀ ਆਪਾਂ ਨੂੰ ਕੀ ਹੈ, ਆਪਾਂ ਨੂੰ ਖਾਣ ਪੀਣ ਜੋਗਰਾ ਮਿਲ ਗਿਆ।
ਹਾਂ, ਸਬਰ ਸੰਤੋਖ ਵਾਲੀ ਸੀ।
ਸਬਰ ਸੰਤੋਖ ਵਾਲੀ ਸੀ, ਸਬਰ ਸੰਤੋਖ ਵਾਲੀ ਸੀ। ਕਹਿੰਦੀ ਇਹ ਸੰਖ ਹੀ ਵਧੀਆ ਤਾਂ। ਤੇ ਤਮਾ ਜੀ ਵੱਧ ਗਈ। ਕਹਿੰਦੀ ਹੇ ਗੁਰੂ ਕੇ ਸੰਖ, ਸਾਡੇ ਇੱਕ ਕੋਠੀ ਪੈ ਜੇ। ਭਾਈ ਉਹਨਾਂ ਦੇ ਇੱਕ ਪੈ ਗਈ, ਉਹਨਾਂ ਦੇ ਦੋ ਪੈ ਗਈਆਂ। ਕਹਿੰਦਾ ਉਹ ਕਹਿੰਦੀ ਆਪਾਂ ਨੂੰ ਕੀ ਹੈ, ਸਗੋਂ ਨਾਲ ਦੇ ਵੱਡੇ ਹੋਈ ਜਾਂਦੇ ਨੇ, ਆਪਾਂ ਨੂੰ ਕੀ ਹੈਗਾ, ਵਧੀਆ ਗੱਲ ਹੈ। ਤੇ ਸਾਡੇ ਇੱਕ ਕੋਠੀ ਪੈ ਗਈ, ਵਧੀਆ। ਕਹਿੰਦੀ ਹੇ ਗੁਰੂ ਕੇ ਸੰਖ, ਸਾਡੇ ਇੱਕ ਟਰੈਕਟਰ ਆ ਜੇ। ਉਹਨਾਂ ਦੇ ਇੱਕ ਆ ਗਿਆ, ਦੂਜਿਆਂ ਦੇ ਦੋ ਆ ਗਏ। ਫਿਰ ਭਾਈ ਐਂ ਮੰਗਦੇ ਮੰਗਦੇ ਵਾਹਵਾ ਕੁਛ ਮੰਗੀ ਗਏ ਤੇ ਉਹ ਤਾਂ ਐਂ ਰੌਣਕਾਂ ਲੱਗ ਗਈਆਂ ਜੀ ਉੱਥੇ ਤਾਂ। ਉੱਧਰੋਂ ਜਦੋਂ ਆਇਆ ਜੱਟ, ਕਹਿੰਦਾ ਆਪਣਾ ਉਰੇ ਘਰ ਸੀਗਾ, ਕਿੱਧਰ ਭੱਗ ਗਿਆ ਉਹ?
ਵਾਹਵਾ ਟਾਈਮ ਬਾਅਦ ਮੁੜਿਆ ਹੋਣਾ ਉਹ।
ਹਾਂ, ਤੇ ਇੱਕ ਮਿੰਟ 'ਚ ਹੀ ਕਹਿੰਦਾ ਸਾਰਾ ਕੁਛ ਹੀ ਹੋ ਗਿਆ, ਗੱਲ ਕੀ ਹੋ ਗਈ? ਕਹਿੰਦਾ ਘਰ ਘੁਰ ਕਿੱਧਰ ਗਏ ਆਪਣੇ? ਉਹ ਉੱਤੇ ਖੜੀ ਸੀ ਕੋਠੀ 'ਚ, ਕਹਿੰਦੀ ਆ ਜਾਓ ਜੀ, ਲੰਘ ਆਓ, ਲੰਘ ਆਓ। ਉਹ ਕਹਿੰਦਾ ਇਹ ਓਏ, ਤੂੰ ਅੱਗੇ ਆ ਕੀ ਕੰਮ ਕਰਤਾ? ਕਹਿੰਦੀ ਜੀ ਇਹ ਤਾਂ ਗੁਰੂ ਦੇ ਸੰਖ ਦੀ ਕਿਰਪਾ ਹੋ ਗਈ। ਉਹ ਕਹਿੰਦਾ ਉਹ ਐਂ ਤਾਂ ਮੈਂ ਨਹੀਂ ਸੰਖ ਵਜਾਉਂਦਾ ਸੀ। ਤੂੰ ਇਹ ਆਪਣੀ ਕੋਠੀ ਇੱਕ ਹੈ, ਆਹ ਕਿਹਦੀਆਂ ਨੇ? ਇਹ ਕਹਿੰਦੀ ਤੇਰੇ ਚਾਚੇ ਦੇ ਮੁੰਡੇ ਦੀਆਂ ਨੇ। ਉਹ ਕਹਿੰਦਾ ਐਂ ਤਾਂ ਸੰਖ ਮੈਂ ਨਹੀਂ ਵਜਾਉਂਦਾ ਸੀ। ਤੂੰ ਇਹ ਸੰਖ ਕਿਉਂ ਵਜਾਇਆ? ਕਹਿੰਦਾ ਉਰਾਂ ਫੜਾ ਸੰਖ, ਤੈਨੂੰ ਵਜਾਉਣਾ ਨਹੀਂ ਆਉਂਦਾ। ਹੁਣ ਸੰਖ ਵਜਾਉਂਦਾ ਜੀ ਉਹ। ਕਹਿੰਦਾ ਹੇ ਗੁਰੂ ਕੇ ਸੰਖ, ਸਾਡੀ ਕੋਠੀ ਢਹਿ ਜੇ। ਉਹਨਾਂ ਦੀ ਇੱਕ ਢਹਿ ਗਈ, ਉਹਨਾਂ ਦੇ ਦੋਨੇ ਢਹਿ ਗਏ ਜੀ। ਕਹਿੰਦਾ ਹੇ ਗੁਰੂ ਕੇ ਸੰਖ, ਸਾਡੇ ਬਾਰ ਮੂਹਰੇ ਇੱਕ ਖੂਹ ਪੱਟਿਆ ਜਾਵੇ।
ਉਹਨਾਂ ਦੇ ਇੱਕ ਪੱਟਿਆ ਗਿਆ, ਉਹਨਾਂ ਦੇ ਦੋ ਪੱਟੇ ਗਏ ਜੀ।
ਅੱਛਾ।
ਫਿਰ ਉਹ ਬੋਲਦਾ, ਕਹਿੰਦਾ, ਹੇ ਗੁਰੂ ਕੇ ਸੰਖ, ਸਾਡੇ ਪਰਿਵਾਰ ਦੀ ਸਾਰੇ ਦੀ ਇੱਕ ਅੱਖ ਕਾਣੀ ਹੋ ਜੇ, ਅੰਨ੍ਹੀ ਹੋ ਜੇ।
ਅੱਛਾ।
ਹਾਂ, ਉਹਨਾਂ ਦੇ ਅੱਧੇ ਦੀ ਹੋ ਗਈ, ਉਹਨਾਂ ਦੇ ਸਾਰੇ ਦੀ ਹੋ ਗਈ।
ਹਾਂ।
ਕਹਿੰਦਾ, ਹੇ ਗੁਰੂ ਕੇ ਸੰਖ, ਐਸ ਖੂਹ ਦੇ ਵਿੱਚ ਸਾਡਾ ਅੱਧਾ ਪਰਿਵਾਰ ਖੂਹ 'ਚ ਡਿੱਗ ਪਏ। ਉਹਨਾਂ ਦਾ ਅੱਧਾ ਡਿੱਗ ਪਿਆ, ਉਹਨਾਂ ਦਾ ਸਾਰਾ ਡਿੱਗ ਪਿਆ। ਕਹਿੰਦਾ, ਪਾ ਦਿਆਂ ਮਿੱਟੀ? ਕਹਿੰਦਾ, ਇਹਦਾ ਐ ਸੰਖ ਹੋ ਜੇ, ਇਹ ਤਾਂ ਅਸੀਂ ਤਾਂ ਐ ਰਹਿੰਦੇ ਜੀ ਇੱਕ ਦੂਜੇ ਦੇ, ਜਾਣੀ ਕਿ ਜਦੋਂ ਅਸੀਂ ਕਿਸੇ ਨੂੰ ਜਰਦੇ ਨਹੀਂ ਨਾ, ਵੀ ਦੇਖਣਾ ਚਾਹੀਦਾ ਹੈ, ਸਬਰ ਸੰਤੋਖ ਬੰਦੇ ਦੇ ਪੱਲੇ ਹੋਣਾ ਚਾਹੀਦਾ ਜੀ।